ਮੇਰਾ ਨਾਮ ਐਡਵੋਕੇਟ ਮੋਹਿਤ ਗਰਗ ਜੀ। ਇੱਕ 30/11/2024 ਨੂੰ 12 ਊਠ ਪੁਲਿਸ ਵੱਲੋਂ ਜਿਹੜੇ ਹੈਗੇ ਇੱਥੇ ਪਕੜੇ ਗਏ ਸੀ ਜੀ, ਕਨਾਲ ਕਲੋਨੀ ਪੁਲਿਸ ਵੱਲੋਂ। ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਸੀ ਵੀ ਇਹ ਤਸਕਰੀ ਕਰਨ ਲਈ ਬਿਹਾਰ ਜਾ ਰਹੇ ਸੀ, ਜਿਹਦੇ ਅੰਡਰ ਪੁਲਿਸ ਨੇ FIR number 191, ਠੀਕ ਹੈ, under section 11A Prevention of Cruelty to Animal Act ਦਰਜ ਕੀਤਾ ਸੀ ਕਨਾਲ ਕਲੋਨੀ ਦੇ ਵਿੱਚ। ਉਸ ਤੋਂ ਬਾਅਦ ਜਿਹੜੇ ਮੌਕੇ ਤੇ ਦੋ ਬੰਦੇ ਸੀ, ਉਹ ਭੱਜ ਚੁੱਕੇ ਸੀ। ਇੱਕ ਟਰੱਕ ਡਰਾਈਵਰ ਤਰਸੇਮ ਸਿੰਘ, ਉਹਨੂੰ ਮੌਕੇ ਤੇ ਹੀ ਜਿਹੜਾ ਹੈਗਾ ਪਕੜ ਲਿਆ ਸੀ। ਉਸ ਤੋਂ ਬਾਅਦ ਇੱਕ ਐਪਲੀਕੇਸ਼ਨ ਊਠਾਂ ਦੀ ਸੁਪਰਦਾਰੀ ਲਈ ਤਰਸੇਮ ਸਿੰਘ ਨੇ ਲਗਾਈ ਸੀ, ਮਾਨਯੋਗ ਕੋਰਟ ਮਹੇਸ਼ ਸ਼ਰਮਾ ਜੀ ਦੀ ਕੋਰਟ ਦੇ ਵਿੱਚ ਲਾਈ ਸੀ। ਇੱਕ ਐਪਲੀਕੇਸ਼ਨ ਸਾਡੇ ਵੱਲੋਂ ਮਹਾਵੀਰ ਕੈਮਲ ਸੈਂਚੁਰੀ, ਜੇ ਕਿ ਊਠਾਂ ਦੀ ਦੇਖਭਾਲ ਕਰਦੀ ਹੈ ਪੂਰੀ ਆਲ ਇੰਡੀਆ ਦੇ ਵਿੱਚ, ਅਸੀਂ ਲਗਾਈ ਗਈ ਸੀ। ਮਾਨਯੋਗ ਜੱਜ ਸਾਹਿਬ ਨੇ ਅੱਜ ਮੀਡੀਆ ਰਿਪੋਰਟਾਂ ਨੂੰ ਦੇਖਦੇ ਹੋਏ ਅਤੇ ਸਾਡੀਆਂ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ 12 ਊਠਾਂ ਦੀ ਸੁਪਰਦਾਰੀ ਜਿਹੜੀ ਸਾਨੂੰ ਦੇ ਦਿੱਤੀ ਹੈ।
ਕੀ ਮਾਮਲਾ ਸਾਰਾ ਸੀ ਇਹ? ਕੋਈ ਊਠਾਂ ਦੀ ਆਪਣਾ ਕਿਸ ਤਰ੍ਹਾਂ ਦੀ ਸੀ? ਕੀ ਮਾਮਲਾ ਸੀ? ਤਸਕਰੀ ਸੀ, ਕੀ ਸੀ ਮਾਮਲਾ?
ਇਹ ਜੀ ਪੁਲਿਸ ਦੇ ਜਿਹੜੀ ਇਨਵੈਸਟੀਗੇਸ਼ਨ ਦੇ ਅਨੁਸਾਰ ਹੈਗਾ ਵੀ ਇਹ ਤਸਕਰੀ ਕਰਨ ਲਈ ਜਾ ਰਹੇ ਸੀ, ਕਿਉਂਕਿ ਉਹ ਇਸ ਤਰ੍ਹਾਂ ਪਤਾ ਲੱਗਦਾ ਹੈ, ਇਹ 12 ਤੇ 12 ਊਠ ਇੱਕ ਕੈਂਟਰ ਦੇ ਵਿੱਚ ਪੂਰੀ ਤਰ੍ਹਾਂ ਨੱਪ ਕੇ, ਲੱਤਾਂ ਬਾਹਾਂ ਬੰਨ੍ਹ ਕੇ ਉਹਨਾਂ ਨੂੰ ਬਿਠਾਇਆ ਗਿਆ ਸੀ, ਜਿੱਥੋਂ ਕਿ ਸਾਫ਼ ਪਤਾ ਲੱਗਦਾ ਕਿ ਇਹ ਤਸਕਰੀ ਕਰਨ ਲਈ ਬਿਹਾਰ ਜਾ ਰਹੇ ਸੀ, ਕੱਟਣ ਵੱਢਣ ਲਈ।
ਇਹ ਕਿੱਥੇ ਰੱਖੇ ਪਏ ਨੇ ਉੱਠ ਜਿਹੜੇ ਸੀ?
ਇਹ ਜਿਹੜੇ ਊਠ ਹੈ ਜੀ, ਸ਼੍ਰੀ ਚੰਦ ਗਊਸ਼ਾਲਾ ਬੁਢਲਾਡੇ ਵਾਲਾ ਰੱਖੇ ਜੀ, ਪੁਲਿਸ ਦੀ ਨਿਗਰਾਨੀ ਹੇਠ ਇਹ ਉੱਥੇ ਰੱਖੇ ਗਏ ਸੀ।
ਹੁਣ ਤੱਕ ਪੁਲਿਸ ਨੇ ਇਹਨਾਂ ਦੀ ਨਿਗਰਾਨੀ ਕੀਤੀ ਸਰ?
ਹੁਣ ਇਹਨਾਂ ਦੀ ਨਿਗਰਾਨੀ ਸਾਰੀ ਪੁਲਿਸ ਨੇ ਕੀਤੀ ਜੀ, ਗਊਸ਼ਾਲਾ ਦਾ ਜਿਹੜਾ ਇਹਨਾਂ ਦੀ ਦੇਖਭਾਲ ਕਰਦੀ ਸੀ ਵੈਟਰਨਰੀ ਡਾਕਟਰ ਦੇ ਅੰਡਰ।
ਹੁਣ ਕਿੱਥੇ ਭੇਜੇ ਗਏ ਉੱਠ ਜੀ?
ਹੁਣ ਇਹ ਊਠ ਰਾਜਸਥਾਨ ਜੀ, ਜਿੱਥੇ ਇਹਨਾਂ ਦਾ ਮੇਨ ਹੈਗਾ ਹੋਮ ਟਾਊਨ ਹੈ, ਰਾਜਸਥਾਨ ਹੈ ਊਠਾਂ ਦਾ, ਉੱਥੇ ਹੁਣ ਇਹ ਭੇਜੇ ਗਏ ਜੀ ਬਾਹਰ।
ਕੀ ਕਹਿਣਾ ਚਾਹੁੰਦੇ ਜਿਹੜੀ ਇਸ ਤਰ੍ਹਾਂ ਦੇ ਲੋਕ ਜਿਹੜੇ ਹੈਗੇ ਨੇ ਤਸਕਰੀ ਕਰਦੇ ਨੇ, ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ?
ਉਹ ਇਸ ਤਰ੍ਹਾਂ ਦੇ ਇਹੀ ਹੈ ਵੀ ਜਿਹੜੇ ਸਮਾਜ ਸੇਵੀ ਲੋਕਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜੋ ਵੀ ਇਸ ਤਰ੍ਹਾਂ ਦੇ ਪਸ਼ੂਆਂ ਦੀ ਜਾਂ ਹੋਰ ਤਸਕਰੀ ਹੁੰਦੀ ਹੈ, ਉਹਨੂੰ ਰੋਕਣ ਲਈ ਇੱਕ ਬੜਾ ਵਧੀਆ ਪੁਲਿਸ ਨੂੰ ਵੀ ਅਸੀਂ ਸ਼ਲਾਘਾਯੋਗ ਕੰਮ ਮੰਨਦੇ ਹਾਂ ਕਿ ਪੁਲਿਸ ਨੇ ਮੌਕੇ ਤੇ ਟਰੱਕ ਫੜ ਕੇ ਉਸਦੇ ਖਿਲਾਫ ਕਾਰਵਾਈ ਕੀਤੀ।
ਨੂੰ ਬਰਾਮਦ ਕੀਤਾ। ਜਾਣਕਾਰੀ ਮੁਤਾਬਿਕ ਪਿਛਲੇ ਮਹੀਨੇ ਬਠਿੰਡਾ ਦੇ ਵਿੱਚ ਇੱਕ ਸ਼ਿਕਾਇਤ ਦੇ ਚੱਲਦਿਆਂ ਜਦੋਂ ਰਾਜਸਥਾਨ ਤੋਂ ਆ ਰਹੇ ਇੱਕ ਕੈਂਟਰ ਨੂੰ ਰੋਕਿਆ ਗਿਆ ਤਾਂ 12 ਊਂਠ ਲੱਤਾਂ ਬੰਨ੍ਹ ਕੇ ਟਰੱਕ ਦੇ ਵਿੱਚ ਬੁਰੀ ਤਰ੍ਹਾਂ ਵਾੜੇ ਗਏ ਸਨ, ਜਿਨ੍ਹਾਂ ਨੂੰ ਪੁਲਿਸ ਨੇ ਮੌਕੇ ਤੇ ਕਾਬੂ ਕਰ ਲਿਆ ਤੇ ਇਹਨਾਂ ਊਂਠਾਂ ਦੀ ਤਸਕਰੀ ਕਰਨ ਦੇ ਦੋਸ਼ਾਂ ਦੇ ਹੇਠ ਕੇਸ ਦਰਜ ਕਰ ਲਿਆ। ਇਹਨਾਂ ਊਠਾਂ ਦਾ ਕਤਲ ਕਰਨ ਲਈ ਯੂਪੀ ਲਿਜਾਇਆ ਜਾ ਰਿਹਾ ਸੀ। ਕੇਸ ਦਰਜ ਹੋਣ ਤੋਂ ਬਾਅਦ ਇਹ ਸਾਰੇ ਊਠ ਪੁਲਿਸ ਦੀ ਨਿਗਰਾਨੀ ਦੇ ਵਿੱਚ ਸਨ ਅਤੇ ਇਹਨਾਂ ਨੂੰ ਬਠਿੰਡਾ ਦੇ ਇੱਕ ਨਿੱਜੀ ਗਊ ਸ਼ੈੱਡ ਦੇ ਵਿੱਚ ਰੱਖਿਆ ਗਿਆ ਸੀ, ਪਰ ਇਹਨਾਂ ਊਠਾਂ ਦੀ ਗਊਸ਼ਾਲਾ ਦੇ ਵਿੱਚ ਸਹੀ ਢੰਗ ਨਾਲ ਦੇਖਭਾਲ ਨਹੀਂ ਕੀਤੀ ਜਾ ਰਹੀ ਸੀ। ਇੱਥੇ ਕਈ ਊਠਾਂ ਨੂੰ ਨੱਕ ਦੇ ਕੀੜੇ ਵੀ ਲੱਗ ਗਏ ਸਨ ਅਤੇ ਉਹਨਾਂ ਦੀ ਸਹੀ ਢੰਗ ਨਾਲ ਸੰਭਾਲ ਨਹੀਂ ਕੀਤੀ ਜਾ ਰਹੀ ਸੀ, ਜਿਸ ਕਾਰਨ ਇਸ ਸੰਬੰਧੀ ਬਠਿੰਡਾ ਦੀ ਮਾਣਯੋਗ ਅਦਾਲਤ ਨੂੰ ਵੀ ਜਾਣੂ ਕਰਵਾਇਆ ਗਿਆ, ਜਿਸ ਕਾਰਨ ਮਾਣਯੋਗ ਅਦਾਲਤ ਨੇ ਊਠਾਂ ਨੂੰ ਰਾਜਸਥਾਨ ਦੇ ਮਹਾਵੀਰ ਊਂਠ ਸੈਂਚੁਰੀ ਦੇ ਹਵਾਲੇ ਕਰਨ ਦਾ ਫੈਸਲਾ ਕਰ ਲਿਆ ਹੈ।